ਕਿ ਅੱਜ ਕੱਲ੍ਹ ਹਰ ਬੰਦੇ ਨੂੰ ਚਾਹੀਦਾ ਹੈ ਫੇਮ ਦੋਸਤੋ, ਬਚ ਕੇ ਰਹੋ ਜਿਹੜੇ ਲੋਕ ਨੇ ਫੇਕ ਦੋਸਤੋ, ਪਰ ਉਹ ਡੂਮਨਿਆਂ ਦੇ ਖੱਖਰਾਂ ਵਿੱਚ ਵੀ ਹੱਥ ਪਾ ਲੈਂਦੇ ਆ ਜਿਨ੍ਹਾਂ ਦੇ ਇਰਾਦੇ ਹੋਣ ਨੇਕ ਦੋਸਤੋ, ਜਿਨ੍ਹਾਂ ਦੇ ਇਰਾਦੇ ਹੋਣ ਨੇਕ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਡੂਮਣਿਆਂ ਦੇ ਖੱਖਰ 'ਚ ਹੱਥ ਪਾਉਣ ਦੀ ਗੱਲ ਕੀਤੀ ਹੈ, ਆ ਸਾਧਾਰਨ ਕੰਮ ਹੈ ਔਰ ਇਸ ਕੰਮ ਨੂੰ ਇਹ ਵੀਰ ਹਰੀਸ਼ ਕਰਦਾ ਹੈ, ਪਿਛਲੇ ਲੰਬੇ ਸਮੇਂ ਤੋਂ ਕਰਦਾ। ਕਹਿੰਦਾ ਕਿ ਸਰਕਾਰੀ ਸਕੂਲਾਂ ਵਿੱਚ, ਸਰਕਾਰੀ ਥਾਵਾਂ 'ਚ ਜਾਂ ਕਿਸ ਦੇ ਘਰਾਂ 'ਚ ਵੀ ਜੇਕਰ ਡੂਮਣਿਆਂ ਦਾ ਖੱਖਰ ਲੱਗਿਆ ਹੋਇਆ, ਚਾਹੇ ਇਹਦੇ ਕੱਦ ਜਿੰਨਾ ਡੂਮਣਾ ਹੈ, ਚਾਹੇ 2 ਫੁੱਟ ਦਾ ਹੈ, ਚਾਹੇ 4 ਫੁੱਟ ਦਾ ਹੈ, ਇਹ ਕਹਿੰਦਾ ਤੁਹਾਨੂੰ ਡਰਨ ਦੀ, ਘਬਰਾਉਣ ਦੀ ਲੋੜ ਨਹੀਂ, ਮੈਂ ਆ ਕੇ ਡੂਮਣਾ ਜਿਹੜਾ ਖੱਖਰ ਨੂੰ ਜੱਫੀ ਪਾ ਕੇ ਬੋਰੀ 'ਚ ਪਾ ਕੇ ਲੈ ਜਾਊਂਗਾ ਔਰ ਤੁਹਾਡੀ ਚਿੰਤਾ ਜਿਹੜੀ ਹੈ ਉਹ ਦੂਰ ਕਰ ਦੂੰਗਾ। ਲੇਕਿਨ ਖਾਸ ਗੱਲ ਇਹ ਹੈ ਕਿ ਹਰੀਸ਼ ਵੀਰ ਕਹਿੰਦਾ ਕਿ ਸਕੂਲਾਂ ਅੰਦਰ, ਹਸਪਤਾਲਾਂ ਅੰਦਰ, ਚਾਹੇ ਕਿਤੇ ਧਾਰਮਿਕ ਸਥਾਨ ਤੇ ਜੇ ਕਿਤੇ ਡੂਮਣੇ ਦਾ ਖੱਖਰ ਲੱਗਾ ਤੇ ਕਹਿੰਦਾ ਮੈਂ 1 ਰੁਪਿਆ ਵੀ ਚਾਰਜ ਨਹੀਂ ਕਰੂੰਗਾ, ਆਪਣੇ ਵੱਲੋਂ ਫ੍ਰੀ ਸੇਵਾ ਕਰੂੰਗਾ। ਤੇ ਨਾਲ ਦੀ ਨਾਲ ਸਾਨੂੰ ਇਹਨੇ ਇਹ ਵੀ ਲਾਲਚ ਦੇ ਦਿੱਤਾ, ਕਹਿੰਦਾ ਭਾਜੀ ਡੂਮਣਾ ਮੈਨੂੰ ਦੱਸ ਦਿਓ ਕਿੱਥੇ, ਮੈਂ ਤੁਹਾਨੂੰ ਫਿਰ ਸ਼ਹਿਦ ਲਿਆ ਕੇ ਵੀ ਦਊਂਗਾ। ਚਲੋ ਸ਼ਹਿਦ ਸਾਨੂੰ ਨਹੀਂ ਚਾਹੀਦੇ, ਸਾਨੂੰ ਬੰਦੇ ਉਹ ਪਿਆਰੇ ਲੱਗਦੇ ਜਿਹੜੇ ਸ਼ਹਿਦ ਵਰਗੇ ਮਿੱਠੇ ਹੁੰਦੇ ਆ, ਜਿਨ੍ਹਾਂ 'ਚ ਸ਼ਹਿਦ ਵਰਗੇ ਗੁਣ ਹੁੰਦੇ ਆ। ਹੁਣ ਤੁਸੀਂ ਇਹ ਦੱਸੋ ਕਦੋਂ ਤੋਂ ਇਹ ਕੰਮ ਕਰ ਰਹੇ ਆ?
ਮੈਨੂੰ 9 ਸਾਲ ਦਾ ਜੀ।
ਨਹੀਂ, 9 ਸਾਲ ਦੀ ਉਮਰ ਤੋਂ ਕਰ ਰਹੇ ਕਿ 9 ਸਾਲ ਹੋ ਗਏ?
ਹਾਂਜੀ, 9 ਸਾਲ ਦੀ ਉਮਰ ਤੋਂ ਕਰਦਾ ਮੈਂ।
ਤੁਹਾਡਾ ਪਿੰਡ ਕਿਹੜਾ ਹੈ?
ਬੀਰੋਵਾਲ।
ਮੇਰੇ ਯਾਰ ਦਾ ਪਿੰਡ ਹੈ ਪੰਛੀ ਬੀਰੋਵਾਲ ਦਾ, ਜਾਣਦੇ ਆ?
ਹਾਂਜੀ ਹੈਗਾ ਜੀ। ਹਾਂਜੀ ਸਾਡਾ।
ਇੰਗਲੈਂਡ ਰਹਿੰਦਾ।
ਹਾਂਜੀ ਆਇਆ ਵਾ।
ਅੱਛਾ, ਪਿੰਡ 'ਚ ਕਿੰਨੇ ਕਾਜ ਤੇ ਡੂਮਣੇ ਲਾਤੇ, ਡੂਮਣੇ ਤੇ ਖੱਖਰ ਲਾਤੇ?
ਇਸ ਟਾਈਮ ਮੇਰੇ ਕੋਲ 2000 ਲੈ ਗਿਆ ਹੋਣਾ ਜਦ।
2000 ਲਾਤਾ।
ਲਾਤਾ ਜੀ ਅੱਜ ਮੈਂ।
ਤੇ ਆਪ ਸ਼ਹਿਦ ਕਿੰਨਾ ਪੀ ਗਿਆ ਫਿਰ?
ਆਪ ਨਹੀਂ ਪੀਂਦੇ।
ਪੀਂਦਾ ਨਹੀਂ? ਅੱਛਾ, ਜਦੋਂ ਡੂਮਣਾ ਕਿਤੇ ਲੱਗ ਜਾਂਦਾ ਉਹਦਾ ਕਾਰਨ ਕੀ ਹੁੰਦਾ?
ਕਿਤੇ ਲੋੜ ਕਾਰਨ ਜਿੱਦਾਂ ਹਰ ਸਾਲ ਇੱਕ ਜਗ੍ਹਾ ਲੱਗਦਾ ਆ, ਉਹਨੇ ਲੱਗਣਾ ਹੀ ਲੱਗਣਾ ਉੱਥੇ।
ਹੂੰ
ਜਿੱਦਾਂ ਹੁਣ ਕਿਤੇ ਘਰ 'ਚ ਆ ਜਾਂ ਕਿਤੇ ਕੋਈ ਤੰਗ ਕਰਦਾ, ਫਿਰ ਸਾਨੂੰ ਅਗਲਾ ਲੈ ਕੇ ਜਾਂਦਾ, ਫਿਰ ਲਾਹ ਕੇ ਆਉਣਾ ਪੈਂਦਾ।
ਹੂੰ ਜਿੱਦਾਂ ਮੰਨ ਲਾ ਪਿੱਛੇ ਖੰਡਰ ਜਿਹਾ ਆ, ਇੱਥੇ ਡੂਮਣਾ ਲੱਗ ਜੂ?
ਹਾਂਜੀ।
ਇੱਥੇ ਮਤਲਬ ਉਹ ਕਿੱਦਾਂ ਦੀ ਜਗ੍ਹਾ, ਕਿੱਦਾਂ ਦੀ ਭਾਲਦਾ ਡੂਮਣਾ?
ਇੱਦਾਂ ਦਾ ਅੜਿੱਕਾ ਲੱਭਦਾ ਮਗਰ ਉਹ।
ਹੈਂ?
ਅੜਿੱਕਾ ਲੱਭਦਾ ਇੱਦਾਂ ਦਾ, ਝਾੜ ਝੁੰਡੇ ਲੱਭਦਾ।
ਹੂੰ ਅੱਛਾ।
ਹਾਂਜੀ, ਜਾਂ ਬਾਦਰਿਆਂ ਨਾਲ ਲੱਗ ਜਾਂਦੇ ਆ ਜਾਂ ਤਾਕੀਆਂ ਨਾਲ ਲੱਗ ਜਾਂਦੇ ਇਹ, ਉਹ ਜਗ੍ਹਾ 'ਤੇ ਲੱਗਦੇ ਇਹ।
ਹੂੰ ਤੇ 1 ਫੁੱਟ ਦਾ ਜੇ ਮੰਨ ਲਾ ਡੂਮਣਾ ਲੱਗਿਆ ਆ, ਖੱਖਰ ਲੱਗਿਆ ਆ, ਉਹ ਚ ਕਿੰਨੇ ਕੁ ਡੂਮਣਾ ਹੁੰਦਾ?
ਹਾਂਜੀ। ਉਹਦੇ ਵਿੱਚ ਹੋਣੀ ਆ ਜੀ 20-25 ਹਜ਼ਾਰ ਮੱਖੀ।
20-25 ਹਜ਼ਾਰ ਮੱਖੀ।
ਮੱਖੀ ਹੋਣੀ ਜੀ।
ਫਿਰ ਤੂੰ ਕਿੱਦਾਂ ਫੜ ਲੈਨਾ?
ਇੱਦਾਂ ਹੀ ਹੱਥਾਂ ਨਾਲ ਹੀ।
ਇੱਕ ਵਾਰੀ ਹੱਥ 'ਚ ਕਿੰਨੇ ਕੁ ਆ ਜਾਂਦੀਆਂ?
ਨਹੀਂ, ਇਹ ਤਾਂ ਬੋਰੀ ਲਾ ਲਈ ਦੀ ਨਾ ਨਾਲ।
ਹੂੰ
ਅਸੀਂ ਪਹਿਲਾਂ ਧੂੰਆਂ ਦੇ ਕੇ ਹਲਕਾ ਜਿਹਾ, ਉਸ ਤੋਂ ਬਾਅਦ ਬੋਰੀ ਲਾ ਕੇ ਚੀਰੇ ਲਾ ਕੇ ਤਾਂ ਵਿੱਚ ਪਾ ਦਈਦਾ।
ਹੂੰ ਚੀਰਾ ਲਾਉਂਦਾ ਫਿਰ ਵਿੱਚ ਪਾ ਲੈਂਦਾ।
ਚੀਰੇ ਲਾ ਕੇ ਵਿੱਚ ਪਾ ਦੇ।
ਤੇ ਜੇ ਮੰਨ ਲਾ 1 ਫੁੱਟ ਦਾ ਖੱਖਰ ਆ, ਉਹ 'ਚ 25,000 ਆ, ਤਾਂ ਫਿਰ ਕੋਈ 3-4 ਫੁੱਟ ਦਾ ਜੇ ਤੂੰ ਕਹਿੰਦਾ ਤੇਰੇ ਕੱਦ ਦੇ ਤੱਕ ਵੀ ਹੁੰਦਾ ਭਰਾ, ਤਾਂ ਫਿਰ ਉਹ ਕਿੱਦਾਂ ਫੜ ਕੇ ਕਿੱਦਾਂ ਲੈ ਕੇ ਆਉਣਾ?
ਹਾਂਜੀ। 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 ਉਹ ਫਿਰ ਤਿੰਨ ਵਾਰੀ ਕਰਕੇ ਪਾਉਣਾ ਪੈਂਦਾ।
ਫਿਰ ਤੇਰੇ ਲੜਦਾ ਨਹੀਂ?
ਨਹੀਂ, ਇਹ ਤਾਂ ਹੱਥਾਂ ਨਾਲ ਫੜ ਕੇ ਤਾਂ ਕੱਟ ਕੱਟ ਕੇ ਪੋਲੀਆਂ ਵਿੱਚ ਪਾਈ ਜਾਣੀ।
ਨਾਲੇ ਕਹਿੰਦੇ ਜੇ ਲੜ ਜਾਵੇ ਤਾਂ ਬਹੁਤ ਕਸੈਲਾ ਬਹੁਤ ਹੁੰਦਾ।
ਨਹੀਂ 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 ਨਹੀਂ, ਲੜਦਾ ਨਹੀਂ ਸਾਡੇ।
ਕਿਉਂ ਨਹੀਂ ਲੜਦਾ?
ਨਾ ਅਸੀਂ ਕੋਈ ਲਾਉਂਦੇ ਨਾ ਦਵਾਈ ਨਾ ਜਾਦੂ, ਕੁਛ ਨਹੀਂ, ਇੱਦਾਂ ਹੀ ਫੜਦੇ।
ਸਮਾਨ ਤਾਂ ਨਹੀਂ ਕੋਈ ਲਾਉਂਦਾ?
ਨਹੀਂ ਨਹੀਂ ਜੀ, ਬਿਲਕੁਲ ਨਹੀਂ।
ਹੋਰ ਤੇਰੇ ਡੰਗ ਮਾਰ ਕੇ ਡੂਮਣੇ ਨੂੰ ਵੀ ਨਸ਼ਾ ਹੋ ਜਵੇ।
ਨਹੀਂ ਨਹੀਂ, ਮੈਂ ਬਲਾਚੌਰ ਥਾਣੇ 'ਚ ਲਾ ਕੇ ਆਇਆ ਇੱਕ ਵੀ ਨਹੀਂ।
ਸਾਡੇ ਨਾਲ ਇੱਕ ਪਿੰਡ ਦਾ ਗਵਾਂਢੀ ਸੀਗਾ, ਭਰਿੰਡਾਂ ਲੱਗੀਆਂ ਸੀਗੀਆਂ, ਉਹ ਭਰਿੰਡਾ ਦਾ ਉਹਨੂੰ ਕਿਹਾ ਖੱਖਰ ਲਾ ਦੇ, ਤੇ ਉਹਦਾ ਨਾਮ ਮੀਤ ਸੀਗਾ, ਤੇ ਡੈਡੀ ਉਹਨੂੰ ਕਹਿੰਦੇ ਕਿ ਮੀਤ ਦੇਖੀ ਧਿਆਨ ਨਾਲ ਕਿਤੇ ਲੜ ਨਾ ਜਾਵੇ।
ਹਾਂਜੀ। ਹਾਂਜੀ। ਹਾਂ।
ਕਹਿੰਦਾ ਲੜੇ ਤਾਂ ਸਹੀ, ਮਾਲ ਇੱਦਾਂ ਦਾ ਖਾਧਾ, ਆਪ ਕਹਿੰਦਾ ਅੱਜ ਟੱਕਰਾਂ ਮਾਰੂ, ਕਿਤੇ ਇੱਦਾਂ ਦਾ ਕੰਮ ਤਾਂ ਨਹੀਂ ਕਰਦਾ ਹੈਂ?
ਨਾ ਨਾ ਜੀ, ਬਿਲਕੁਲ ਨਹੀਂ, ਸਿਗਰਟ ਬੀੜੀ ਤੱਕ ਵੀ ਨਹੀਂ ਜਾਂਦਾ ਮੈਂ।
ਅੱਛਾ ਅੱਛਾ, 9 ਸਾਲ ਦੀ ਉਮਰ ਤੋਂ ਸ਼ੁਰੂ ਕੀਤਾ, ਇਹ ਦਿਲਚਸਪੀ ਕਿੱਦਾਂ ਹੋਈ?
ਹਾਂਜੀ। ਹਾਂਜੀ। ਬਸ ਸ਼ੌਂਕ ਜੀ, ਇਹ ਸ਼ੌਂਕ ਹੀ ਹੈ ਇੱਕ ਬਸ, ਹੋਰ ਕੋਈ ਮਜਬੂਰੀ ਨਹੀਂ।
ਹੂੰ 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 ਸ਼ੌਂਕ ਹੈ।
ਹਾਂਜੀ, ਸ਼ੌਂਕ ਆ ਬਸ।
ਇਹ ਕਿੱਦਾਂ ਦਾ ਸ਼ੌਂਕ ਹੈ, ਕਿੱਥੋਂ ਪਿਆ, ਇੰਸਪੀਰੇਸ਼ਨ ਕੀ ਆ?
ਬਸ ਇੱਦਾਂ ਹੀ ਜੀ, ਜਿੱਦਾਂ ਤੁਹਾਡੇ ਨਾਲ ਚੱਲ ਗਏ, ਕਦੇ ਕਿਸੇ ਨਾਲ ਚੱਲ ਗਏ, ਨਾਲ ਰਲ ਰਲ ਕੇ ਸਿੱਖ ਗਏ ਹੌਲੀ ਹੌਲੀ।
ਹੂੰ ਤੇ ਫਿਰ ਔਜ਼ਾਰ ਕੀ ਕੀ ਹੁੰਦੇ ਆ ਕੋਲ?
ਮੇਰੇ ਕੋਲ ਜਾਲੀ ਅਤੇ ਦਸਤਾਨੇ, ਜੇ ਜੇ ਅੜਿੱਕਾ ਹੋਵੇ ਤਾਂ ਦਸਤਾਨੇ ਪਾ ਲੈਣੇ, ਜੇ ਪੱਧਰੇ ਤਾਂ ਫਿਰ
ਹੂੰ ਦਸਤਾਨੇ। ਤੇ ਫਿਰ ਜਿੱਦਾਂ ਤੁਸੀਂ ਤਾਂ ਆਪਣੀ ਟੀ-ਸ਼ਰਟਾਂ ਵੀ ਲਾ ਲੈਂਦੇ ਉਹਨਾਂ ਨੂੰ, ਇਹ ਤਾਂ ਚਿੰਬੜ ਜਾਂਦੇ ਆ,
ਨਹੀਂ, ਆਹੀ ਵਰਦੀ ਜੀ। ਨਹੀਂ, ਇਹਨੂੰ ਨੇੜੇ ਨਹੀਂ ਆਉਂਦੀ ਮੱਖੀ ਸਾਡੇ ਇੱਕ ਵੀ।
ਉਹ ਕਿਉਂ?
ਨਹੀਂ ਆਉਂਦੀ।
ਕੁਦਰਤੀ ਹੈ ਫਿਰ।
ਹਾਂਜੀ, ਜਦੋਂ ਅਸੀਂ ਕੋਲ ਜਾਣਾ, ਸਾਨੂੰ ਦੇਖ ਕੇ ਉਹਨੇ ਪਿੱਛੇ ਹਟ ਜਾਣਾ।
ਠੀਕ ਹੈ। ਤੇਰੇ 'ਚ ਕੋਈ ਰੂਹ ਤਾਂ ਨਹੀਂ
ਨਹੀਂ ਨਹੀਂ, ਰੂਹ ਕੋਈ ਨਹੀਂ।
ਹੈਂ?
ਨਹੀਂ ਨਹੀਂ, ਰੂਹ ਕੋਈ ਨਹੀਂ।
ਦੇਖੀ ਭਰਾ ਮੇਰਾ ਨਾ ਕੰਮ ਕਰਨੀ ਹੈਂ?
ਉਹ ਨਹੀਂ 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 ਨਹੀਂ, ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ।
ਸ਼ੌਂਕ ਹੈ, ਮਤਲਬ ਤੂੰ ਜਾਂਦਾ ਹੀ ਉਸ ਹਿਸਾਬ ਨਾਲ ਹੋਣਾ ਕਿ ਉਹਨੂੰ ਲੱਗ ਜਾਂਦਾ ਪਤਾ ਕਿ ਆ ਗਿਆ ਬੰਦਾ, ਇਹਨੇ ਕੰਮ ਕਰ ਦੇਣਾ ਹੈਂ।
ਸ਼ੌਂਕ ਹੈ ਜੀ ਸਿਰਫ। ਆ ਗਿਆ ਵਾ। ਹਾਂਜੀ।
ਲੜੀਆਂ ਹੋਣ ਕਦੀ?
ਸ਼ਹਿਦ ਲਾ ਲਈਦਾ ਮਾੜਾ ਜਿਹਾ ਉੱਥੇ,
ਅੱਛਾ, ਉਹਨਾਂ ਦਾ ਹੀ ਸ਼ਹਿਦ ਲਾ ਲੈਣਾ, ਮਤਲਬ ਲੋਹਾ ਲੋਹੇ ਨੂੰ ਕੱਟਦਾ, ਕੰਡੇ ਨਾਲ ਕੰਡਾ ਨਿਕਲਦਾ,
ਉਹਨਾਂ ਦਾ ਸ਼ਹਿਦ ਲਾ ਲੈਣਾ। ਲੋਹੇ ਨੂੰ ਲੋਹਾ ਕੱਟਦਾ। ਨਹੀਂ, ਹਾਂਜੀ, ਫਿਰ ਸੋਜਾ ਨਹੀਂ ਪਊਗਾ ਉੱਥੇ।
ਸੋਝਾ ਨਹੀਂ ਪੈਂਦਾ। ਅੱਛਾ, ਜੇ ਭਰਿੰਡ ਲੜ ਜਵੇ ਜਾਂ ਡੂਮਣਾ ਲੜ ਜਵੇ ਫਿਰ ਉੱਤੇ ਸ਼ਹਿਦ ਲਾ ਲਓ, ਸੋਝਾ ਨਹੀਂ ਪੈਂਦਾ।
ਹਾਂਜੀ, ਸ਼ਹਿਦ ਲਾ ਲੈਣਾ ਤਾਂ ਨਹੀਂ ਪੈਂਦਾ ਜੀ, ਜਦੋਂ ਅਸਰ ਹੈ ਉਹਨੇ ਸਾਰਾ ਉਹਨੇ ਖਿੱਚ ਜਾਣਾ ਉੱਧਰ।
ਹੂੰ ਉਹ ਕਹਿੰਦੇ ਆ ਨਾ ਕਿ ਜਿੱਥੇ ਕਿਤੇ ਭਰਿੰਡ ਲੱਗ ਜਾਓ ਟੀਕਾ ਹੀ ਆ।
ਹਾਂਜੀ, ਪਰ ਇਹਦਾ ਨਹੀਂ ਟੀਕਾ ਜੀ ਸਾਨੂੰ, ਪਰ ਸਾਡਾ ਡਰ ਚੱਕ ਹੋਇਆ ਵਾ ਇਸ ਚੀਜ਼ 'ਚੋਂ।
ਹੂੰ ਹੂੰ ਲੜੀਆਂ ਵੀ ਹੈਗੀਆਂ ਤੁਸੀਂ ਕਹਿੰਦੇ ਆ, ਫਿਰ ਜਦੋਂ ਉੱਥੋਂ ਲੈ ਜਾਂਦੇ ਆ ਡੂਮਣਾ ਲੈ ਜਾਂਦੇ ਆ, ਫਿਰ ਲਿਜਾ ਕੇ ਛੱਡਦੇ ਕਿੱਥੇ ਆ?
ਬਹੁਤ ਜਗ੍ਹਾ ਜੀ। ਹਾਂਜੀ। ਹਾਂਜੀ। ਜਿੱਦਾਂ ਕੋਈ ਜੰਗਲ ਜੁੰਗਲ ਹੋਇਆ ਬਾਹਰ, ਜਿੱਦਾਂ ਕੋਈ ਰਸਤਾ ਨਾ ਚੱਲਦਾ ਹੋਵੇ, ਦੂਰ ਹਟਵਾਂ ਜਾ ਕੇ ਛੱਡ ਦੇਣਾ ਉਹਨੂੰ, ਬੋਰੀ ਨੂੰ ਢੇਰੀ ਕਰ ਦੇਣਾ ਇੱਦਾਂ।
ਹੂੰ ਹੂੰ ਕਿੰਨੇ ਕੁ ਸਕੂਲਾਂ 'ਚ ਅੱਜ ਤੱਕ ਜਿਹੜਾ ਖੱਖਰ ਆ ਉਹ ਉਖਾੜਿਆ ਆ, ਉਤਾਰਿਆ ਆ?
ਸਕੂਲਾਂ ਦੇ ਵਿੱਚੋਂ ਮੈਂ ਇੱਧਰ ਬੜਵੇ ਤੋਂ ਲਾਏ, ਅਤੇ ਜਿੱਦਾਂ ਕੋਈ ਹੋਰ ਸਕੂਲਾਂ ਦੇ ਆ ਜਾਵੇ, ਉੱਧਰ ਚੱਲ ਜਾਣਾ ਲਾਹਣ ਇੱਦਾਂ।
ਹੂੰ ਹੂੰ ਕਿੰਨੇ ਕੁ ਸਰਕਾਰੀ ਹਸਪਤਾਲਾਂ 'ਚੋਂ,
ਨਹੀਂ, ਹਸਪਤਾਲਾਂ 'ਚੋਂ ਨਹੀਂ ਹਲੇ ਕੋਈ ਵੀ ਲਾਏ, ਥਾਣਿਆਂ 'ਚੋਂ ਬਲਾਚੌਰ ਲਾਏ।
ਥਾਣਿਆਂ 'ਚੋਂ? ਹੂੰ ਤੇ ਇੱਦਾਂ ਜਿੱਦਾਂ ਕੋਈ ਘਰ ਖੰਡਰ ਜੇ ਬਣ ਗਏ ਉਹਨਾਂ 'ਚੋਂ ਕਿੰਨਾ ਕੁ ਲਾਏ ਆ?
ਹਾਂਜੀ। ਇਹਦਾ ਅਣਗਿਣਤੀ ਆ ਜੀ।
ਅਣਗਿਣਤੀ।
ਹਾਂਜੀ, ਲੋਕ ਆ ਜਾਂਦੇ।
ਬੀਰੋਵਾਲ 'ਚ 2000 ਬੀਰੋਵਾਲ 'ਚ ਹੀ ਲਾਤੇ ਆ ਸਾਰੇ ਟੋਟਲ।
ਨਹੀਂ, ਬਾਹਰ ਤੱਕ ਪਾ ਕੇ ਸਾਰੇ, ਸਾਰੇ ਟੋਟਲ।
ਬੀਰੋਵਾਲ 'ਚ ਕਿੰਨੇ ਕੁ ਲਾਏ ਆ
ਵੀਰਵਾਲ ਐਤਕੀ ਹੈ ਨਹੀਂ ਕੋਈ ਵੀ, ਪਿਛਲੇ ਪਿਛਲੇ ਸਾਲ ਤੇ ਤਿੰਨ।
ਪਿਛਲੇ ਸਾਲ? ਸਾਲ ਦਾ ਕਿੰਨਾ ਟਾਰਗੇਟ ਹੁੰਦਾ?
ਨਹੀਂ, ਟਾਰਗੇਟ ਨਹੀਂ ਸਾਡਾ ਜੀ, ਤਾਂ ਸ਼ੌਂਕ ਆ ਇੱਕ। ਟਾਰਗੇਟ ਨਹੀਂ, ਮਹੀਨੇ ਦਾ ਵੀ ਨਹੀਂ,
ਮਹੀਨੇ ਦਾ ਟਾਰਗੇਟ ਕਿੰਨਾ? ਕੰਮ ਜ਼ਿਆਦਾ ਗਰਮੀਆਂ 'ਚ ਜਾਂਦਾ ਕਿ ਸਰਦੀਆਂ 'ਚ?
ਆਹ ਦਿਨਾਂ ਚੱਲਦਾ ਜੀ ਹੁਣ।
ਆਹ ਦਿਨਾਂ 'ਚ।
ਹਾਂਜੀ।
ਇੰਗਲੈਂਡ ਭੇਜਦੇ ਤੈਨੂੰ, ਉੱਥੇ ਵੀ ਲੱਗਦੇ ਡੂਮਣੇ ਹੈਂ।
ਨਹੀਂ ਜੀ, ਇੱਧਰ ਹੀ ਠੀਕ ਆ।
ਤੇ ਉਹ ਜਦੋਂ ਇੰਟਰਵਿਊ ਤੇ ਜਾਊਗਾ, ਕੀ ਕਰਨ ਚੱਲੇ? ਮੈਂ ਜੀ ਡੂਮਣਾ ਫੜਨ ਚੱਲਾਂ।
ਨਹੀਂ ਨਹੀਂ, ਉਹ ਨਹੀਂ, ਇੱਧਰ ਹੀ ਠੀਕ ਆ।
ਚਲੋ ਠੀਕ ਹੈ ਹਨੀਸ਼, ਖਰਚਾ ਕਿੰਨਾ ਲੈਣਾ ਫਿਰ?
ਇਹਦਾ ਇੱਕ ਸ਼ੌਂਕ ਆ ਜੀ। ਹਾਂਜੀ, ਖਰਚਾ ਕੋਈ ਨਹੀਂ ਜੀ।
ਖਰਚਾ ਖਰਚਾ ਕੋਈ ਨਹੀਂ।
ਇਹ ਮੋਬਾਇਲ ਨੰਬਰ ਦੱਸ ਦਿਓ ਮੇਰਾ।
ਐ ਮੋਬਾਈਲ ਨੰਬਰ ਦੱਸਦੇ ਆ, ਪਰ ਮੈਨੂੰ ਸ਼ਹਿਦ ਦੇ ਕੇ ਜਾਣਾ ਫਿਰ।
ਹਾਂ, ਮੈਂ ਕਿਹਾ ਜੀ ਜ਼ਰੂਰ।
ਮੇਰਾ ਇੱਕ ਦੋਸਤ ਸ਼ਹਿਦ ਨੂੰ ਸ਼ਹਿਤ ਕਹਿੰਦਾ, ਸ਼ਹਿਤ ਕਹਿੰਦੇ ਆ ਕਿ ਸ਼ਹਿਦ ਕਹੀਦਾ?
ਸ਼ਹਿਦ ਕਹਿੰਦੇ ਜੀ।
ਸ਼ਹਿਦ।
ਹਾਂਜੀ।
ਸ਼ਹਿਦ ਕਿਉਂ ਕਹਿੰਦੇ ਆ?
ਸ਼ਹਿਦ ਨੂੰ ਸ਼ਹਿਦ ਹੀ ਕਿਹਾ ਹੋਣਾ ਜੀ।
ਨਹੀਂ ਉੱਦਾਂ ਮਤਲਬ ਕਹਿੰਦੇ ਕਿਉਂ ਆ ਸ਼ਹਿਦ?
ਸ਼ਹਿਦ ਜਿੱਦਾਂ ਕੋਈ ਖਾਂਸੀ ਖੂੰਸੀ ਹੋਵੇ ਜਾਂ ਕੁਛ ਹੋਵੇ, ਇਹਦੇ ਵਿੱਚ ਪੁੱਠ ਕੰਡਾ ਪੈਂਦਾ, ਉਹਨੂੰ ਰਗੜ ਕੇ ਜਾਲ ਕੇ ਉਹਦੇ ਵਿੱਚ ਪਾ ਲਓ, ਇੱਕ ਚਮਚਾ ਲਓ, ਖੰਘ ਬੰਦ।
ਹਾਂ। ਅੱਛਾ ਹਰੀਸ਼, ਜਿਹੜਾ ਇਹ ਸ਼ਹਿਦ ਹੁੰਦਾ, ਇਹਦੀ ਵੈਲਿਡਿਟੀ ਕਿੰਨੀ ਦੇਰ ਦੀ ਹੁੰਦੀ ਆ?
ਹਾਂਜੀ। 10 ਸਾਲ ਦੀ ਗਾਰੰਟੀ ਅਸੀਂ ਦਿੰਦੇ ਜੀ।
ਕਿਤੇ ਨਹੀਂ ਜਾਂਦਾ?
ਨਹੀਂ ਜਾਂਦਾ।
ਕਈ ਲੋਕ ਅੱਖਾਂ 'ਚ ਵੀ ਪਾ ਲੈਂਦੇ ਆ, ਪਾਉਂਦੇ ਆ?
ਪਾ ਲਓ ਜੀ, ਪਾਉਂਦੇ ਜੀ।
ਕਈ ਖਾਂਦੇ ਵੀ ਆ?
ਖਾਂਦੇ ਵੀ।
ਖਾਣ ਦੇ ਫਾਇਦੇ ਕੀ ਆ?
ਖਾਣ ਦੇ ਫਾਇਦੇ ਜਿੱਦਾਂ ਕੋਈ ਕਹਿੰਦਾ ਬੁਢਾਪਾ ਆਇਆ, ਕੋਈ ਕਹਿੰਦਾ ਉੱਦਾਂ ਖਾਨਾ, ਇਹੋ ਚੀਜ਼ਾਂ ਜੀ।
ਤੇਰੀ ਉਮਰ ਕਿੰਨੀ ਹੈ?
ਮੇਰੀ 38 ਸਾਲ ਹੋ ਗਈ।
38 ਸਾਲ ਹੋਵੇ, ਤੂੰ ਮੇਰੇ ਹਾਣ ਦਾ।
ਹਾਂਜੀ।
ਮੇਰੇ ਤੋਂ ਪਰ ਤੂੰ ਬੁੜਾ ਲੱਗਦਾ।
ਨਹੀਂ।
ਸ਼ਹਿਦ ਖਾਨਾ?
ਨਹੀਂ ਜੀ।
ਆਪ ਖਾਂਦਾ ਨਹੀਂ ਲੱਗਦਾ?
ਕਿਤੇ ਮਾੜਾ ਮੋਟਾ ਖਾਈਦਾ ਬਸ।
ਮਤਲਬ ਇੱਕ ਵਾਰੀ ਇੱਕ ਡਾਕਟਰ ਕਹਿੰਦਾ ਯਾਰ ਮੈਂ ਨਾ ਆਪਣਾ ਇਲਾਜ ਨਹੀਂ ਕਰਦਾ। ਕਹਿੰਦਾ ਕਿਉਂ? ਕਹਿੰਦਾ ਮੇਰੀ ਪਰਚੀ ਬਹੁਤ ਮਹਿੰਗੀ ਆ, 500 ਰੁਪਇਆ ਲੈਣਾ, ਮੇਰਾ ਦਿਲ ਹੀ ਨਹੀਂ ਪੈਂਦਾ ਆਪਣੀ ਪਰਚੀ ਕੱਟਣ ਨੂੰ।
ਹਾਂਜੀ।
ਆਪ ਵੀ ਖਾ ਲਿਆ ਕਰ।
ਨਹੀਂ, ਆਪ ਦਿਲ ਹੀ ਨਹੀਂ ਕਰਦਾ।
ਚੱਲ ਠੀਕ ਹੈ ਹਰੀਸ਼, ਆਪਣਾ ਨੰਬਰ ਬੋਲ ਦਿਓ।
98156 74784।
ਦੁਬਾਰ ਤੇ।
98156 74784।
ਚਲੋ ਠੀਕ ਹੈ ਦੋਸਤੋ, ਹਰੀਸ਼ ਨੇ ਤੁਹਾਡੇ ਤੋਂ ਪੈਸਾ ਕੋਈ ਨਹੀਂ ਲੈਣਾ। ਤੁਹਾਡੇ ਆਲੇ ਦੁਆਲੇ ਤੁਹਾਨੂੰ ਕਿਤੇ ਲੱਗਦਾ ਕਿ ਡੂਮਣਾ ਲੱਗਿਆ ਸਰਕਾਰੀ ਥਾਂ ਤੇ, ਤੁਸੀਂ ਕਾਲ ਕਰ ਲੈਣੀ ਆ। ਘਰਾਂ ਵਿੱਚ ਜੇ ਵੀਰ ਆਉਂਦਾ ਤਾਂ ਤੁਸੀਂ ਆਪ ਜੋ ਤੁਹਾਨੂੰ ਲੱਗਦਾ ਰੁੱਖੀ ਮਿੱਸੀ ਦੇ ਦਿਓ, ਇਹ ਉੱਚੇ ਰਾਜੀ ਆ। ਬਾਕੀ ਇਹਨੇ ਸ਼ਹਿਦ ਦਾ ਲਿਜਾ ਕੇ ਵੇਚਣਾ ਕੀ ਕਰਨਾ, ਉਹਨੂੰ ਜੰਗਲ ਛੱਡਣਾ ਕੀ ਕਰਨਾ, ਉਹ ਇਹ ਜਾਣਦਾ, ਉਹ ਇੱਥੇ ਛੱਡ ਦਿਓ। ਬਾਕੀ ਮੈਨੂੰ ਸ਼ਹਿਦ ਲਿਆ ਕੇ ਦੇਣਾ, ਠੀਕ ਹੈ?
ਮੈਂ ਕਿਹਾ ਜ਼ਰੂਰ ਜ਼ਰੂਰ।
ਕੰਨ 'ਚ ਪਾ ਲਈਦਾ ਸ਼ਹਿਦ?
ਨਹੀਂ ਜੀ।
ਸੁਣਦਾ ਘੱਟ ਆ?
ਨਹੀਂ ਨਹੀਂ ਪੈਂਦਾ ਨਹੀਂ।
ਹੈਂ, ਨਹੀਂ ਪੈਂਦਾ।
ਨਹੀਂ।
ਖਾ ਲਈਦਾ ਤੇ ਅੱਖ 'ਚ ਪਾ ਲਈਦਾ, ਨੱਕ 'ਚ ਵੀ?
ਨਹੀਂ ਜੀ।
ਅੱਖ ਤੇ ਖਾਈਦਾ।
ਹਾਂਜੀ।
ਮੈਨੂੰ ਸਭ ਪਤਾ, ਤੈਨੂੰ ਟੀਚਰਾਂ ਕਰਦਾ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰ ਹੈ।
ਤੁਸੀਂ ਮੋਬਾਇਲ ਨੰਬਰ ਤੁਸੀਂ ਬੋਲ ਦਿਓ ਮੇਰਾ ਇੱਕ ਵਾਰੀ।
ਕਿੰਨਾ? ਮੈਂ ਬੋਲ ਦਿੰਦਾ।
98156 74784।
98156 747 84 ਵਾਲੇ ਗੇਟ 'ਚ ਨਾ ਪਾਈ ਸਾਨੂੰ।
84।
ਚਲੋ ਬਹੁਤ ਸ਼ੁਕਰੀਆ ਜੀ, ਹਰੀਸ਼ ਨੂੰ ਤੁਸੀਂ ਕਾਲ ਕਰ ਲਿਓ। ਬਹੁਤ ਬਹੁਤ ਸ਼ੁਕਰੀਆ।